ਨਾਨਕ ਨਾਮ ਲੇਵਾ ਸਮੂਹ ਸੰਗਤ ਗੁਰਮੁਖ ਪਿਆਰਿਆਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਆਪ ਜੀਆਂ ਨੇ ਪਹਿਲਾਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਸਤਿਗੁਰਾਂ ਦੀ ਬਖਸ਼ੀ ਹੋਈ ਸੇਵਾ ਸ੍ਰੀ ਚੌਰ ਸਾਹਿਬ ਜੀਆਂ ਦੇ ਜਿਹੜੇ ਇਸ਼ਨਾਨ ਦੀ ਸੇਵਾ ਆਪ ਜੀਆਂ ਦੇ ਨਾਲ ਸਾਂਝੀ ਕੀਤੀ ਸੀਗੀ। ਸੋ ਉਸ ਵਿਸ਼ੇ ਨੂੰ ਵੀ ਮੁੱਖ ਰੱਖਦੇ ਹੋਏ ਬਹੁਤ ਗੁਰਮੁਖ ਪਿਆਰਿਆਂ ਦੇ ਚੌਰ ਸਾਹਿਬ ਦੇ ਵਿਸ਼ੇ ਉੱਤੇ ਕਈ ਤਰ੍ਹਾਂ ਦੇ ਕਮੈਂਟ ਆਏ ਨੇ, ਜਿਨ੍ਹਾਂ ਨੂੰ ਆਪਾਂ ਫੇਰ ਵਿਚਾਰਾਂਗੇ। ਸੋ ਇੱਕ ਗੁਰਮੁਖ ਪਿਆਰੇ ਦਾ ਬੜਾ ਪਿਆਰਾ ਜਿਹੜਾ ਮੈਸੇਜ ਆਇਆ ਵੀ ਜਿਸ ਤਰ੍ਹਾਂ ਆਪ ਜੀਆਂ ਨੇ ਸ੍ਰੀ ਚੌਰ ਸਾਹਿਬ ਦੀ ਜਿਹੜੀ ਸੇਵਾ ਉਹ ਸਾਡੇ ਨਾਲ ਸਾਂਝੀ ਕੀਤੀ ਆ, ਵੀ ਇਸ ਤਰ੍ਹਾਂ ਘੜਿਆਲ ਸਾਹਿਬ ਦੀ ਵੀ ਜਿਹੜੀ ਸੇਵਾ ਉਹ ਸਾਂਝੀ ਕੀਤੀ ਜਾਵੇ। ਕਿਉਂਕਿ ਗੁਰਮੁਖ ਪਿਆਰਿਓ, ਘੜਿਆਲ ਸਾਹਿਬ ਹੋਏ, ਚੌਰ ਸਾਹਿਬ ਹੋਏ, ਛਤਰ ਸਾਹਿਬ ਹੋਏ, ਇਹ ਨਾ ਗੁਰੂ ਦੀ ਸੇਵਾ ਦੇ ਮੁੱਖ ਅੰਗ ਨੇ। ਜਦੋਂ ਅਸੀਂ ਕਿਤੇ ਵੀ ਜਾਣਾ, ਗੁਰੂ ਸਾਹਿਬ ਦਾ ਸਰੂਪ ਲੈ ਕੇ ਘਰਾਂ ਦੇ ਵਿੱਚ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਭਾਵੇਂ ਜਾਣ ਦੇ ਸਾਧਨ ਸਤਿਗੁਰਾਂ ਦੇ ਸਿਰ ਉੱਤੇ ਹੋਣ, ਸੀਸ ਤੇ ਹੋਣ, ਤੇ ਭਾਵੇਂ ਜਾਂ ਜਾਣ ਦੇ ਸਾਧਨ ਅੱਜ ਕੱਲ੍ਹ ਜਿਵੇਂ ਆਪਾਂ ਗੱਡੀਆਂ ਦੇ ਵਿੱਚ ਲੈ ਜਾਂਦੇ ਹਾਂ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਗੱਡੀ ਦਾ ਪ੍ਰਬੰਧ ਹੁੰਦਾ, ਪਰ ਭਾਵੇਂ ਅਸੀਂ ਗੱਡੀਆਂ ਦੇ ਵਿੱਚ ਵੀ ਲੈ ਕੇ ਜਾਂਦੇ ਹਾਂ, ਪਰ ਚੌਰ ਸਾਹਿਬ ਅਰ ਘੜਿਆਲ ਸਾਹਿਬ ਇਹ ਨਾਲ ਹੁੰਦੇ ਨੇ, ਮੁੱਖ ਅੰਗ ਨੇ। ਹੁਣ ਜਦੋਂ ਆਪਾਂ ਗੁਰੂ ਸਾਹਿਬ ਦਾ ਸਰੂਪ ਲੈ ਕੇ ਜਾਂਦੇ ਹਾਂ, ਘੜਿਆਲ ਸਾਹਿਬ ਦਾ ਜਿਹੜਾ ਮੁੱਖ ਰੋਲ ਆ ਉਹ ਇਹ ਰੋਲ ਹੈ ਵੀ ਜਦੋਂ ਆਪਾਂ ਘੜਿਆਲ ਖੜਕਾਉਂਦੇ ਜਾਂਦੇ ਹਾਂ ਨਾ, ਕਿਤੇ ਵੀ ਕੋਈ ਗੁਰਮੁਖ ਪਿਆਰਾ ਭਾਵੇਂ ਉਹ ਬੈਠਾ ਹੋਵੇ, ਕਰਮ ਕਰਦਾ ਹੋਵੇ ਜਾਂ ਵਾਹੀਕਲ ਤੇ ਆਉਂਦਾ ਹੋਵੇ ਜਾਂ ਸਫ਼ਰ ਕਰਦਾ ਹੋਵੇ, ਉਸ ਆਦਮੀ ਨੂੰ ਇਹ ਪਤਾ ਲੱਗ ਜਾਂਦਾ ਵੀ ਘੜਿਆਲ ਵੱਜ ਰਹੀ ਹੈ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਰੂਪ ਆ ਰਹੇ ਨੇ। ਹਰ ਬੰਦਾ ਫਿਰ ਗੁਰਮੁਖ ਪਿਆਰਿਓ ਘੜਿਆਲ ਨੂੰ ਸੁਣ ਕੇ ਸਤਿਗੁਰਾਂ ਨੂੰ ਸਿਜਦਾ ਕਰਦਾ, ਨਮਸਕਾਰ ਕਰਦਾ ਔਰ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰਦਾ। ਜਦੋਂ ਸਤਿਗੁਰੂ ਅੱਗੇ ਬਿਰਾਜਮਾਨ ਹੋ ਜਾਂਦੇ ਨੇ, ਫਿਰ ਉਹ ਗੁਰਮੁਖ ਪਿਆਰੇ ਜਿਹੜੇ ਫਿਰ ਆਪਣਾ ਚਾਲਾ ਪਾਉਂਦੇ ਨੇ। ਸੋ ਜਿਸ ਤਰ੍ਹਾਂ ਆਪਾਂ ਨੇ ਚੌਰ ਸਾਹਿਬ ਦੀ ਸੇਵਾ ਆਪ ਜੀਆਂ ਦੇ ਨਾਲ ਸਾਂਝੀ ਕੀਤੀ, ਕਿਉਂਕਿ ਅਸੀਂ ਬੜੀ ਮਤਲਬ ਤੁਸੀਂ ਇਹ ਕਹਿ ਦਿਓ ਵੀ ਭੈ ਦੇ ਵਿੱਚ ਡਰ ਕੇ ਜਿਹੜੀ ਉਹ ਕਲਿੱਪ ਤਿਆਰ ਕੀਤੀ ਵੀ ਅੱਜ ਕੱਲ੍ਹ ਸਾਰੇ ਹੀ ਲੋਕ ਸਿਆਣੇ ਨੇ, ਸਮਝਦਾਰ ਨੇ, ਵੀ ਕਿਤੇ ਇੱਦਾਂ ਨਾ ਕਹਿਣ ਵੀ ਪਤਾ ਨਹੀਂ ਕਿਸ ਵਿਸ਼ੇ ਨੂੰ ਮੁੱਖ ਰੱਖ ਕੇ ਜਿਹੜੀ ਵੀਡੀਓ ਤਿਆਰ ਕੀਤੀ ਗਈ ਹੈ।
ਜਦੋਂ ਦੇਖਿਆ ਵੀ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਤੁਸੀਂ ਕੁਛ ਵੀ ਰਿਸਰਚ ਮਾਰੋ, ਉਹ ਸਾਰਾ ਕੁਝ ਤੁਹਾਡੇ ਅੱਗੇ ਆ ਜਾਂਦਾ। ਪਰ ਜਦੋਂ ਆਪਾਂ ਕਿਤੇ ਨਾ ਕਿਤੇ ਵਿਚਰਦੇ ਹਾਂ, ਜਦੋਂ ਫੇਰ ਉਹ ਕਮੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਫਿਰ ਇਹ ਲੱਗਦਾ ਵੀ ਕਿਤੇ ਨਾ ਕਿਤੇ ਲੋਕ ਸਹੀ ਗੱਲ ਨੂੰ ਫੋਲੋ ਨਹੀਂ ਕਰਦੇ, ਇਹਦੇ ਤੋਂ ਹੋਰ ਜਿਹੜਾ ਆੜ ਕਬਾੜ ਜਾਂ ਝੂਠ ਆ, ਉਹ ਬਹੁਤ ਕੁਛ ਅਸੀਂ ਸਿੱਖ ਲੈਂਦੇ ਹਾਂ। ਉਹਦਾ ਕਾਰਨ ਇਹ ਹੈ ਵੀ ਜਿੱਥੇ ਵੀ ਜਾਂਦੇ ਹਾਂ, ਜਿਵੇਂ ਚੌਰ ਸਾਹਿਬ ਸਤਿਗੁਰਾਂ ਤੇ ਝੁੱਲਦੇ ਨੇ, ਸਾਡਾ ਕੋਈ ਧਿਆਨ ਹੀ ਨਹੀਂ ਹੁੰਦਾ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਵਿੱਚ ਵਿਸ਼ੇਸ਼ ਧਿਆਨ ਰੱਖਣ ਯੋਗ ਗੱਲਾਂ ਹੁੰਦੀਆਂ ਨੇ। ਇਹ ਸੇਵਾ ਗੁਰੂ ਦੀ, ਭਾਵੇਂ ਕੋਈ ਵੀ ਕਰ ਸਕਦਾ। ਹੁਣ ਜਿਵੇਂ ਲੰਗਰ ਦੀ ਸੇਵਾ ਕਰਦੇ, ਲੰਗਰ ਵਰਤਾਉਣ ਦੀ ਸੇਵਾ ਕਰਦੇ, ਝਾੜੂ ਦੀ ਸੇਵਾ ਕਰਦੇ ਗੁਰਮੁਖ ਪਿਆਰੇ, ਉਸ ਤੋਂ ਬਾਅਦ ਬਰਤਨਾਂ ਦੀ ਸੇਵਾ ਕਰਦੇ ਨੇ। ਇਹ ਸਾਰੀਆਂ ਸੇਵਾਵਾਂ ਪ੍ਰਵਾਨ ਨੇ ਗੁਰੂ ਦੇ ਦਰ ਤੇ। ਪਰ ਜੇ ਅਸੀਂ ਇਹ ਦੇਖੀਏ ਵੀ ਜਿਵੇਂ ਚੌਰ ਸਾਹਿਬ ਦੀ ਸੇਵਾ ਹੋਈ, ਚੌਰ ਸਾਹਿਬ ਬੜੇ ਗੰਦੇ ਹੁੰਦੇ ਨੇ, ਹਨਾ। ਉਸ ਤੋਂ ਬਾਅਦ ਘੜਿਆਲ ਸਾਹਿਬ ਦੀ ਸੇਵਾ ਹੋਈ, ਉਹ ਵੀ ਬੜੇ ਗੰਦੇ ਹੁੰਦੇ ਨੇ। ਕਈ ਵਾਰੀ ਤਾਂ ਇਦਾਂ ਦੇ ਹੁੰਦੇ ਨੇ ਵੀ ਆਪਾਂ ਨੂੰ ਸਾਰੀਆਂ ਚੀਜ਼ਾਂ ਦਾ ਇਹਨਾਂ ਦਾ ਧਿਆਨ ਬਹੁਤ ਜ਼ਰੂਰੀ ਆ ਰੱਖਣਾ। ਹੁਣ ਜਿਸ ਤਰ੍ਹਾਂ ਘੜਿਆਲ ਸਾਹਿਬ ਹੁੰਦੀ ਆ, ਕਈ ਵਾਰੀ ਕੀ ਹੁੰਦਾ, ਉਹਨਾਂ ਦੇ ਜਿਹੜੇ ਨਾ ਫੀਤੇ ਪਾਏ ਹੁੰਦੇ ਨੇ ਵਿੱਚ, ਉਹ ਵੀ ਬੜੇ ਬੋਦੇ ਹੁੰਦੇ ਨੇ, ਕਿਉਂਕਿ ਇਹਨਾਂ ਚੀਜ਼ਾਂ ਵੱਲ ਸਾਡਾ ਕਿਸੇ ਦਾ ਬਹੁਤਾ ਧਿਆਨ ਨਹੀਂ ਹੁੰਦਾ। ਸੋ ਦਾਸ ਨੇ, ਕਿਸੇ ਗੁਰਮੁਖ ਪਿਆਰੇ ਨੇ ਬੜੀ ਪਿਆਰੀ ਜਿਹੜੀ ਸੇਵਾ ਉਹ ਸਾਨੂੰ ਫੇਰ ਬਖਸ਼ਿਸ਼ ਕੀਤੀ ਆ, ਸਤਿਗੁਰੂ ਦਾ ਓਟ ਆਸਰਾ ਲੈ ਕੇ ਆਪ ਜੀਆਂ ਦੇ ਨਾਲ ਅਸੀਂ ਫੇਰ ਜਿਹੜੀ ਉਹ ਸੇਵਾ ਸਾਂਝੀ ਕਰਨੀ। ਉਹਨਾਂ ਨੇ ਕਿਹਾ ਵੀ ਘੜਿਆਲ ਸਾਹਿਬ ਦੀ ਵੀ ਸੇਵਾ ਸਾਡੇ ਨਾਲ ਸਾਂਝੀ ਕਰੋ। ਸੋ ਇਹ ਸੇਵਾ ਮੈਂ ਆਪ ਜੀਆਂ ਦੇ ਨਾਲ ਸਾਂਝੀ ਕਰਨ ਲੱਗਿਆ, ਕਿਉਂਕਿ ਆ ਸਾਡੇ ਕੋਲ ਬਹੁਤ ਜਿਹੜੀ ਪੁਰਾਣੀ ਨਾ ਘੜਿਆਲ ਸਾਹਿਬ ਨੇ। ਹੁਣ ਤੁਸੀਂ ਇਹ ਦੇਖੋ, ਇਹ ਬਰਾਸ ਪਿੱਤਲ ਹੈ। ਘੜਿਆਲ ਸਾਹਿਬ ਤਕਰੀਬਨ ਹਰ ਜਗ੍ਹਾ ਜਿਹੜੀ ਨਾ ਬਰਾਸ ਪਿੱਤਲ ਦੀ ਹੁੰਦੀ ਹੈ, ਕਿਉਂਕਿ ਜਦੋਂ ਅਸੀਂ ਇਹਦੇ ਉੱਤੇ ਮਾਰਦੇ ਹਾਂ, ਹਥੌੜੀ ਮਾਰਦੇ ਹਾਂ ਨਾ, ਇਹਦੇ ਵਿੱਚੋਂ ਇੱਕ ਆਵਾਜ਼ ਜਿਹੜੀ ਪਿਆਰੀ ਮਿੱਠੀ ਨਿਕਲਦੀ ਹੈ, ਜਿਹੜੀ ਸਾਨੂੰ ਸੰਕੇਤ ਦਿੰਦੀ ਹੈ ਵੀ ਸਤਿਗੁਰੂ ਆ ਰਹੇ ਨੇ। ਹੁਣ ਆਹ ਦੇਖੋ ਕਿੰਨੀ ਇਹ ਨਾ ਕਾਲੀ ਹੈ, ਬਿਲਕੁਲ ਆਲੇ ਦੁਆਲੇ ਮੈਲ। ਇਹ ਬਹੁਤ ਸਾਡੇ ਕੋਲ ਪੁਰਾਣੀ ਘੜਿਆਲ ਹੈ, ਇਹ ਕਿੰਨੀ ਕਾਲੀ ਹੈ। ਹੁਣ ਅੱਜ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹਦਾ ਜਿਹੜਾ ਨਿਖਾਰ ਹੈ ਉਹ ਵਾਪਸ ਆ ਜਾਏ, ਕਿਉਂਕਿ ਇਹ ਘੜਿਆਲ ਵੀ ਜਦੋਂ ਆਪਾਂ ਵਜਾਉਂਦੇ ਜਾਂਦੇ, ਗੁਰਮੁਖ ਪਿਆਰਾ ਪਹਿਲਾਂ ਨਾ ਅੱਗੇ ਅੱਗੇ ਅੰਮ੍ਰਿਤ ਦਾ ਛਿੜਕਾਓ ਕਰਦਾ ਜਾਂਦਾ ਜਿੱਥੇ ਸਤਿਗੁਰੂ ਜਾਂਦੇ ਨੇ। ਇੱਕ ਅੰਮ੍ਰਿਤ ਦਾ ਛਿੜਕਾਓ ਕਰਦਾ ਜਾਂਦਾ ਗੁਰਮੁਖ ਪਿਆਰਾ, ਫਿਰ ਦੂਜਾ ਘੜਿਆਲ ਸਾਹਿਬ ਜਿਹੜੀ ਉਹ ਵਜਾਉਂਦੇ ਨੇ। ਫਿਰ ਉਸ ਤੋਂ ਬਾਅਦ ਗੁਰੂ ਦਾ ਸਵਾਰਾ ਸਾਹਿਬ, ਗੁਰੂ ਦੇ ਸਰੂਪ ਜਿਹੜੇ ਨੇ ਉਹ ਗੁਰਮੁਖ ਪਿਆਰਾ ਜਿਹਨੇ ਸੇਵਾ ਲੈਣੀ ਹੁੰਦੀ ਉਹਨਾਂ ਦੇ ਸੀਸ ਤੇ ਹੁੰਦੇ ਨੇ। ਫਿਰ ਉਸ ਤੋਂ ਬਾਅਦ ਜਿਹੜੇ ਪਾਠੀ ਸਿੰਘ ਨੇ, ਗੁਰੂ ਦੇ ਵਜ਼ੀਰ ਨੇ, ਉਹ ਸਤਿਗੁਰਾਂ ਤੇ ਬੜੇ ਪਿਆਰ ਦੇ ਨਾਲ ਜਿਹੜੀ ਚੌਰ ਸਾਹਿਬ ਝੋਲਦੇ ਨੇ। ਤੇ ਇੱਕ ਗੁਰਮੁਖ ਪਿਆਰਾ ਇੱਕ ਹੋਰ ਜਿਹੜੀ ਅਹਿਮ ਜਿਹੜਾ ਮਤਲਬ ਅੰਗ ਹੈ, ਉਹ ਹੈ ਛਤਰ।
ਛਤਰ ਵੀ ਜਿਹੜਾ ਬੜਾ ਸਾਫ਼ ਤੇ ਸੁਥਰਾ ਹੋਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਮਹਾਰਾਜ ਦੇ ਸਰੂਪ ਲੈ ਕੇ ਜਾਂਦੇ ਹਾਂ ਨਾ ਸਿਰ ਤੇ, ਇੱਕ ਸਫ਼ਰ ਦੂਰ ਦਾ ਹੁੰਦਾ, ਫਿਰ ਕਈ ਵਾਰੀ ਕੀ ਹੁੰਦਾ, ਕੋਈ ਜਾਨਵਰ ਹੀ ਉੱਪਰ ਦੀ ਐਂਟਰੀ ਕਰ ਜਾਵੇ, ਹਨਾ, ਆਪ ਜੀ ਅੱਗੇ ਜਾਣਦੇ ਹੋ, ਕਿਉਂਕਿ ਜਾਨਵਰ ਦਾ ਕੋਈ ਪਤਾ ਨਹੀਂ ਵੀ ਉਹ ਕਿਸ ਤਰ੍ਹਾਂ, ਪੰਛੀ ਦਾ ਵੀ ਕੁਛ ਵੀ ਹੋ ਸਕਦਾ। ਇਸ ਕਰਕੇ ਛਤਰ ਵੀ ਬਹੁਤ ਜ਼ਰੂਰੀ ਆ ਸਤਿਗੁਰਾਂ ਦੇ ਉੱਤੇ ਜਿਹੜਾ ਆਪਾਂ ਨੇ ਲੈ ਕੇ ਜਾਣਾ। ਫਿਰ ਗੁਰਮੁਖ ਪਿਆਰੇ ਛਤਰ ਦੀ ਵੀ ਸੇਵਾ ਕਰਦੇ ਨੇ। ਉਸ ਤੋਂ ਬਾਅਦ ਜਿਹੜੀ ਅਹਿਮ ਇੱਕ ਅੰਗ ਹੋਰ ਹੈ ਵੀ ਜਦੋਂ ਸਤਿਗੁਰਾਂ ਦੇ ਆਪਾਂ ਨੇ ਰੁਮਾਲਾ ਸਾਹਿਬ ਲੈ ਕੇ ਜਾਣੇ ਨੇ ਨਾ, ਤਾਂ ਕੋਸ਼ਿਸ਼ ਕਰਨੀ ਆ ਵੀ ਤੁਹਾਡੇ ਕੋਲ ਇੱਕ ਟੇਚੀ ਹੋਣਾ ਬਹੁਤ ਜ਼ਰੂਰੀ ਹੈ। ਟੇਚੀ ਦੇ ਵਿੱਚ ਸਤਿਗੁਰਾਂ ਦੇ ਜਿਹੜੇ ਰੁਮਾਲਾ ਸਾਹਿਬ, ਉਸ ਤੋਂ ਬਾਅਦ ਜਿਹੜੇ ਅੰਗ ਆਪਾਂ ਨੇ ਸਾਫ਼ ਕਰਨੇ ਨੇ ਸਤਿਗੁਰਾਂ ਦੇ, ਉਹਦੇ ਵਾਸਤੇ ਰੁਮਾਲਾ ਜਿਹੜਾ ਹੋਣਾ ਚਾਹੀਦਾ, ਜਿਹਦੇ ਵਿੱਚ ਗੱਦੀਆਂ ਵੀ ਹੋਣੀਆਂ ਚਾਹੀਦੀਆਂ ਨੇ। ਤੇ ਇਹ ਨਾ ਹੋਵੇ ਵੀ ਕਈ ਵਾਰੀ ਆਪਾਂ ਦੇਖਦੇ ਹਾਂ, ਵਿਚਰਦੇ ਹਾਂ, ਜਦੋਂ ਪਤਾ ਲੱਗ ਜਾਂਦਾ ਵੀ ਆਪਾਂ ਨਾ ਕਈ ਵਾਰੀ ਘਰ ਦੇ ਤੁਰਦੇ ਹਾਂ ਜਾਂ ਗੁਰੂ ਘਰ ਤੋਂ ਤੁਰਦੇ ਹਾਂ ਜਾਂ ਅਗਲੇ ਦੇ ਘਰ ਤੋਂ ਤੁਰਦੇ ਹਾਂ, ਉਹ ਲਿਫਾਫੇ ਦੇ ਵਿੱਚ ਇਕੱਠਾ ਕਰਕੇ ਅਸੀਂ ਕੱਛ 'ਚ ਦੇ ਲੈਂਦੇ ਹਾਂ। ਨਹੀਂ, ਪੂਰੀ ਆਪਾਂ ਸਤਿਕਾਰ ਦੇ ਨਾਲ, ਪ੍ਰੇਮ ਦੇ ਨਾਲ। ਮਹਾਰਾਜ ਕਹਿੰਦੇ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਹਿਲਾਂ ਅਸੀਂ ਪ੍ਰੇਮ ਕਰਨਾ ਸਿੱਖਣਾ ਹੈ। ਸੋ ਆਓ ਹੁਣ ਆਪਾਂ ਜਿਹੜੀ ਨਾ ਆਪ ਜੀਆਂ ਦੇ ਨਾਲ ਸਤਿਗੁਰੂ ਤੋਂ ਮੱਤ ਲੈ ਕੇ ਜਿਹੜੀ ਹੈ ਸੇਵਾ ਸਾਂਝੀ ਕਰਨੀ ਹੈ। ਅਸੀਂ ਦੋ ਤਰ੍ਹਾਂ ਦਾ ਜਿਹੜਾ ਨਾ ਜਿਹੜਾ ਨੁਕਤਾ ਅਪਣਾਇਆ। ਪਹਿਲਾਂ ਤਾਂ ਇਹ ਹੈ ਵੀ ਦੇਖੋ, ਜਿਵੇਂ ਵਾਹਿਗੁਰੂ ਤੁਸੀਂ ਨਾ ਜਿਹੜੀ ਉਹ ਹੈ ਇਮਲੀ ਹੈ, ਇਹਨੂੰ ਤੁਸੀਂ ਮਿਲਾ ਲਓ। ਪਹਿਲਾਂ ਤਾਂ ਆਹ ਨਿੰਬੂ ਲਿਆ, ਸਾਨੂੰ ਇਹ ਪਤਾ ਲੱਗਿਆ ਵੀ ਖੱਟਾ ਇਹਨੂੰ ਕੱਟ ਦਿੰਦਾ। ਇਹ ਨਿੰਬੂ ਲਿਆ, ਨਿੰਬੂ ਕੱਟਿਆ ਤੇ ਆਹ ਕੋਲ ਸਾਡੇ ਰੇਤਾ ਪਿਆ ਇੱਕ ਕੌਲੀ ਦੇ ਵਿੱਚ। ਇਹ ਰੇਤਾ ਅਸੀਂ ਲਾਇਆ ਨਿੰਬੂ ਦੇ ਨਾਲ ਤੇ ਇਹਨੂੰ ਘਸਾਇਆ। ਇਹਦਾ ਕੋਈ ਸਾਨੂੰ ਜ਼ਿਆਦਾ ਵਧੀਆ ਜਿਹੜਾ ਨਾ ਰਿਜ਼ਲਟ ਨਿਕਲਿਆ ਨਹੀਂ, ਜ਼ਿਆਦਾ ਇਹਨੇ ਮੈਲ ਨੂੰ ਕੱਟਿਆ ਨਹੀਂ, ਸਾਫ਼ ਨਹੀਂ ਕੀਤਾ। ਉਸ ਤੋਂ ਬਾਅਦ ਕੀ ਹੋਇਆ, ਫਿਰ ਇੱਕ ਅਸੀਂ ਹੋਰ ਜਿਹੜੀ ਚੀਜ਼ ਵਰਤੀ ਆ, ਉਹ ਹੈਗੀ ਆ ਵੀ ਇੱਕ ਤਾਂ ਆ ਜਿਵੇਂ ਤੁਹਾਡੇ ਘਰਾਂ ਦੇ ਵਿੱਚ ਸਟੀਲ ਵੂਲ ਹੁੰਦਾ ਨਾ ਭਾਂਡੇ ਸਾਫ਼ ਕਰਨ ਵਾਸਤੇ, ਇੱਕ ਤਾਂ ਤੁਸੀਂ ਇਹ ਲੈ ਲੈਣਾ। ਔਰ ਉਸ ਦੇ ਬਾਅਦ ਆ ਇਮਲੀ ਹੈ, ਖੱਟੀ ਇਮਲੀ। ਇਹਨੂੰ ਨਾ ਜਿਵੇਂ ਮੰਨ ਕੇ ਚੱਲੋ ਵੀ 3-4 ਘੰਟੇ ਤੁਸੀਂ ਭਿਉਂ ਕੇ ਰੱਖਣਾ, ਕਿਉਂਕਿ ਜੇ ਆਪਾਂ ਜਦੇ ਤੁਰੰਤ ਭਿਉਂਵਾਂਗੇ ਨਾ, ਇਹਦਾ ਖਟਾਸਪਣ ਉਹਦੇ ਵਿੱਚ ਜਾਣਾ ਨਹੀਂ, ਪਾਣੀ ਦੇ ਵਿੱਚ ਪਾਣੀ ਰਹਿ ਜਾਣਾ। ਤੇ ਇਹਨੂੰ 3-4 ਘੰਟੇ ਤੁਸੀਂ ਭਿਉਂ ਲੈਣਾ। ਭਿਉਂ ਕੇ ਹੁਣ ਜਿਵੇਂ ਗੁਰਮੁਖ ਪਿਆਰਿਆਂ ਨੇ ਪੂਰਾ ਮਿਲਾ ਲਿਆ, ਕੋਈ ਜ਼ਰੂਰਤ ਨਹੀਂ ਇਹਨੂੰ ਪੁਣਨ ਦੀ, ਕੁਛ ਨਹੀਂ ਕਰਨਾ ਹੈਗਾ। ਇਹ ਗੁਟਲੀਆਂ ਜੋ ਇਹਦੇ ਵਿੱਚ ਜਾਲੀ ਹੁੰਦੀ ਹੈ, ਇਹ ਇਦਾਂ ਹੀ ਤੁਸੀਂ ਰੱਖ ਲੈਣੀ ਹੈ, ਇਦਾਂ ਹੀ ਰੱਖ ਲੈਣੀ ਹੈ। ਹੁਣ ਆਪਾਂ ਨੇ ਕੀ ਕਰਨਾ ਹੈ? ਆਓ ਆਪਾਂ ਹੁਣ ਇਹ ਸੇਵਾ ਦੇ ਨਾਲ ਜੁੜਦੇ ਹਾਂ। ਵਾਹਿਗੁਰੂ ਫੜੋ ਜੀ। ਹੁਣ ਆਪਾਂ ਨੇ ਇਹਨੂੰ ਕੀ ਕਰਨਾ ਨਾ, ਪਹਿਲਾਂ 1-2 ਮਿੰਟ ਜਿਹੜੀ ਆ ਘੜਿਆਲ ਸਾਹਿਬ ਹੈ, ਇਹਦੇ ਉੱਤੇ ਇਹਨੂੰ ਮਲ ਲੈਣਾ ਇਮਲੀ ਨੂੰ।
ਇਦਾਂ ਅਸੀਂ ਮਲ ਦੇਣਾ ਇਹਦੇ ਉੱਪਰ ਬਿਲਕੁਲ ਐਨ, ਤਾਂ ਜੋ ਜਿਹੜੀ ਇਹ ਮੈਲ ਆ, ਖੱਟ ਆ ਨਾ, ਉਗਲ ਦੇਵੇ। ਮੈਲ ਜਿਹੜੀ ਹੈ ਹੌਲੀ ਹੌਲੀ ਕਰਕੇ ਉਗਲਣੀ ਸ਼ੁਰੂ ਹੋ ਜਾਊਗੀ। ਅਸੀਂ ਇਹਨੂੰ ਦੋਏ ਪਾਸੇ ਨਾ ਇਮਲੀ ਮਲ ਲੈਣੀ ਹੈ। ਵਾਹਿਗੁਰੂ। ਜਿੰਨੀ ਦੇਰ ਤੱਕ ਆਪਾਂ ਨੇ ਵਿਚਾਰ ਕਰਨੀ ਹੈ ਜਾਂ ਵਿਚਾਰ ਲੈਣਾ, ਉਨੀ ਦੇਰ ਤੱਕ ਆਪਾਂ ਵਿਚਾਰ ਲਓ। ਉਸ ਤੋਂ ਬਾਅਦ ਕਿਉਂਕਿ ਜਦੋਂ ਸੇਵਾ ਕਰਨੀ ਹੈ, ਫਿਰ ਆਪਾਂ ਨਾ ਨਾਲ ਨਾਲ ਸੇਵਾ ਕਰੀ ਜਾਣੀ ਹੈ ਤੇ ਨਾਲ ਨਾਲ ਪਰਮਾਤਮਾ ਦਾ ਨਾਮ ਜਪੀ ਜਾਣਾ। ਹੁਣ ਆਪਾਂ ਵਿਚਾਰ ਕਰ ਲਈ, ਹਜੇ ਆਪਾਂ ਨੂੰ ਇੱਕ ਅੱਧਾ ਮਿੰਟ ਜਿਹੜਾ ਨਾ ਜ਼ਰੂਰਤ ਨਹੀਂ ਹੈ ਵੀ ਵਿਚਾਰ ਕਰਨੀ ਹੈ, ਕਿਉਂਕਿ ਜੋ ਆਪਾਂ ਨੇ ਗੱਲ ਸਮਝਾਉਣੀ ਸੀ ਜਾਂ ਆਪਾਂ ਨੇ ਸਮਝਣੀ ਸੀ, ਉਹ ਸਮਝ ਲਈ। ਹੁਣ ਆਪਾਂ ਥੋੜ੍ਹਾ ਜਿਹਾ ਨਾਲ ਸਿਮਰਨ ਦੇ ਜੁੜਦੇ ਹਾਂ। ਵਾਹਿਗੁਰੂ, ਵਾਹਿਗੁਰੂ। ਆ ਦੇਖੋ, ਤੁਹਾਨੂੰ ਹੁਣੇ ਰਿਜ਼ਲਟ ਜਿਹੜਾ ਨਾ ਦਿਖਾਈ ਦੇਣ ਲੱਗ ਗਿਆ ਹੋਊਗਾ। ਆ ਗੱਭੇ ਤੋਂ, ਆ ਗੱਭੇ ਤੇ ਜਿਹੜੀ ਘੜਿਆਲ ਸਾਹਿਬ ਆ, ਦੇਖੋ ਇਹ ਜਿਹੜੀ ਡਸਟ ਆ ਉਤਰਨੀ ਸ਼ੁਰੂ ਹੋ ਗਈ। ਇਹਨੂੰ ਥੋੜ੍ਹਾ ਜਿਹਾ ਆਪਾਂ ਨਾ ਇਹਦੇ ਉੱਤੇ ਮਲਣਾ ਤਾਂ ਜੋ ਮਤਲਬ ਸਾਰੀ ਮੈਲ ਜਿਹੜੀ ਹੈ ਨਾ ਉਹ ਉਗਲ ਜਾਏ। ਹੁਣ ਇਹ ਆਪਾਂ ਨੇ ਇਹਦੇ ਉੱਤੇ ਮਲ ਦਿੱਤਾ। ਉਸ ਤੋਂ ਬਾਅਦ ਜਿਹੜਾ ਸਟੀਲ ਵੂਲ ਆ ਨਾ, ਵੂਲ ਹੈ, ਇਹ ਹੁਣ ਆਪਾਂ ਇਹਦੇ ਵਿੱਚ ਇਦਾਂ ਕਰਕੇ, ਮਤਲਬ ਕੀ ਹੈ,
ਰੱਬ ਕਰ ਦਾਂਗੇ।
ਕਿ ਤਾਂ ਜੋ ਇਹ ਰਸਾ ਚੂਸ ਲਵੇ ਔਰ ਇਹਨੂੰ ਕਿਸੇ ਨਾ ਫੱਟੀ ਦੇ ਉੱਤੇ ਰੱਖ ਲੈਣਾ ਇਦਾਂ ਕਰਕੇ, ਤਾਂ ਜੋ ਅਸੀਂ ਜਿਹੜੀ ਆ ਘਸਾਈ ਉਹ ਚੰਗੀ ਤਰ੍ਹਾਂ ਕਰ ਸਕੀਏ। ਹੁਣ ਆਹ ਨਾਲ ਲਾ ਲੈਣਾ ਨਾ ਰੇਤਾ, ਇਹਨੂੰ ਪੂਰਾ ਚੰਗੀ ਤਰ੍ਹਾਂ ਨਾ ਆਪਾਂ ਨੇ ਘਸਾਉਣਾ, ਰਗੜਨਾ। ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ, ਕਿਉਂਕਿ ਜਦੋਂ ਅਸੀਂ ਮਿਹਨਤ ਕਰਦੇ ਹਾਂ, ਮਿਹਨਤ ਨੂੰ ਨਾ ਮਹਾਰਾਜ ਕਿਰਪਾ ਕਰਦੇ ਨੇ, ਫਿਰ ਫਲ ਜ਼ਰੂਰ ਲੱਗਦਾ। ਉਹ ਭਾਵੇਂ ਫਿਰ ਮਿਹਨਤ ਪਰਮਾਤਮਾ ਨੂੰ ਪਾਉਣ ਦੀ ਹੋਵੇ ਤੇ ਭਾਵੇਂ ਆਹ ਸੇਵਾ ਦੀ ਹੋਵੇ। ਹੁਣ ਜਿਵੇਂ ਮੈਂ ਤੁਹਾਨੂੰ ਸਮਝਾ ਰਿਹਾ, ਹੁਣ ਮੈਂ ਸਮਝਾ ਤਾਂ ਰਿਹਾ, ਕਿਉਂਕਿ ਇਸ ਤੋਂ ਬਾਅਦ ਆਪਾਂ ਨੇ ਇਹਨੂੰ ਰਗੜਨਾ ਹੀ ਆ, ਹੋਰ ਐਡੀ ਕੋਈ ਗੱਲ ਨਹੀਂ ਹੈਗੀ। ਪਰ ਇਹ ਆ ਵੀ ਹੁਣ ਜਿਵੇਂ ਵਿਚਾਰ ਲੈ ਲਿਆ, ਜਿੰਨੀ ਕੁ ਲੋੜ ਸੀਗੀ, ਆਪਾਂ ਨਾਲ ਫਿਰ ਜਿਹੜਾ ਸਿਮਰਨ ਫੇਰ ਦੁਬਾਰੇ ਆਪਾਂ ਸ਼ੁਰੂ ਕਰ ਲੈਣਾ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਸੋ ਆਪਾਂ ਨੇ ਨਾਲ ਨਾਲ ਉਹ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਵੀ ਕਰਨਾ ਹੈ, ਤਾਂ ਜੋ ਆਪਣੀ ਸੇਵਾ ਜਿਹੜੀ ਕੀਤੀ ਹੋਈ ਉਹ ਮਹਾਰਾਜ ਕਿਰਪਾ ਕਰਨ, ਥਾਈਂ ਪੈ ਜਾਏ। ਸੋ ਨਾਲ ਨਾਲ ਆਪਾਂ ਸਿਮਰਨ ਫੇਰ ਕਰਦੇ ਹਾਂ ਜੀ। ਵਾਹਿਗੁਰੂ, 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 ਵਾਹਿਗੁਰੂ। ਸੋ ਗੁਰਮੁਖ ਪਿਆਰਿਓ, ਇਹ ਜਿਹੜਾ ਨਾ ਪਿੱਤਲ ਹੁੰਦਾ, ਇਹਨੂੰ ਆਪਾਂ ਭਾਵੇਂ ਜਿੰਨਾ ਮਰਜ਼ੀ ਯਤਨ ਕਰ ਲਈਏ ਵੀ ਕਾਲਾ ਨਾ ਹੋਵੇ, ਇਹ ਪਿੱਤਲ ਦੀ ਪਹਿਚਾਣ ਹੈ ਵੀ ਜੇ ਪਿੱਤਲ ਕਾਲਾ ਹੁੰਦਾ, ਇਹਦਾ ਮਤਲਬ ਇਹ ਅਸਲੀ ਪਿੱਤਲ ਹੈ। ਜੇ ਕਾਲਾ ਹੀ ਨਹੀਂ ਹੁੰਦਾ, ਫਿਰ ਪਿੱਤਲ ਨਹੀਂ ਹੈ। ਕਿਉਂਕਿ ਪਿੱਤਲ ਇਹਦੇ ਉੱਤੇ ਨਾ ਜਿਹੜੀ ਆ ਕਾਲਖ ਹੈ, ਇਹ ਜੰਮਦੀ ਹੈ, ਕਾਲਾ ਹੋ ਜਾਂਦਾ ਹੈ। ਕੋਸ਼ਿਸ਼ ਕੀਤੀ ਹੈ, ਇੱਕ ਹੋਰ ਅਸੀਂ ਮਤਲਬ ਇਹਦੇ ਵਿੱਚ ਐਡ ਕੀਤੀ ਹੈ ਚੀਜ਼ ਵੀ ਤਾਂ ਜੋ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਬਚਾਅ ਜਿਹੜਾ ਹੋ ਸਕੇ। ਤੇ ਇਹ ਜਿਵੇਂ ਕਾਲਾ ਹੋ ਜਾਂਦਾ, ਘਰਾਂ ਦੇ ਵਿੱਚ ਪੁਰਾਣੇ ਭਾਂਡੇ ਪਏ ਨੇ, ਤੁਸੀਂ ਉਹਨਾਂ ਤੇ ਵੀ ਇਹ ਚੀਜ਼ ਵਰਤ ਸਕਦੇ ਹੋ। ਤੁਹਾਨੂੰ ਪਤਾ ਲੱਗ ਜਾਊਗਾ ਵੀ ਹਾਂ, ਜਿਹੜੀ ਪਿੱਤਲ ਦੀ ਚੀਜ਼ ਹੈ ਉਹ ਸਹੀ ਹੋ ਗਈ। ਹੁਣ ਤੁਹਾਨੂੰ ਥੋੜ੍ਹਾ ਜਿਹਾ ਅਸੀਂ ਇਹਦੇ ਬਾਅਦ ਦਿਖਾਉਂਦੇ ਹਾਂ ਵੀ ਇਹ ਕਿੱਦਾਂ ਦਾ ਸਾਫ਼ ਹੋਇਆ, ਐਨ ਬਿਲਕੁਲ ਨਾ ਸਾਫ਼ ਹੋ ਗਿਆ। ਬਸ ਇਹ ਆ ਵੀ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ। ਜਿਵੇਂ ਨਾ ਇੱਕ ਗੁਰਮੁਖ ਪਿਆਰਿਆਂ ਨੇ ਬੜਾ ਵਧੀਆ ਅੱਜ ਜਿਹੜਾ ਕਮੈਂਟ ਭੇਜਿਆ ਚੌਰ ਸਾਹਿਬ ਦਾ, ਉਹ ਇਹ ਸੀ ਵੀ ਮਤਲਬ ਨਾ ਚੌਰ ਸਾਹਿਬ ਬੜੇ ਅਲਝੇ ਹੋਏ ਸੀਗੇ, ਬਹੁਤ ਜ਼ਿਆਦਾ ਅਲਝਿਆ ਹੋਇਆ ਸੀਗਾ। ਉਹਨਾਂ ਨੇ ਵੈਸੇ ਉਹਨਾਂ ਦਾ ਬਹੁਤ ਸਤਿਕਾਰ ਆ ਗੁਰਮੁਖ ਪਿਆਰਿਆਂ ਦਾ, ਬਹੁਤ ਜ਼ਿਆਦਾ। ਉਹ ਕਹਿੰਦੇ ਵੀ ਅਸੀਂ ਨਾ ਚੌਰ ਸਾਹਿਬ ਨੂੰ ਇਸ਼ਨਾਨ ਤਾਂ ਕਰਵਾਇਆ, ਵਾਲ ਬਹੁਤ ਅਲਝੇ ਹੋਏ ਸੀਗੇ, ਪਰ ਅਸੀਂ ਕੋਸ਼ਿਸ਼ ਕੀਤੀ, ਮਿਹਨਤ ਤਾਂ ਕਾਫੀ ਲੱਗ ਗਈ, ਪਰ ਜਿਹੜੇ ਵਾਲ ਨੇ ਨਾ ਉਹ ਐਨ ਬਿਲਕੁਲ ਸਿੱਧੇ ਹੋ ਗਏ। ਤੇ ਉਹਨਾਂ ਨੇ ਗੁਰਮੁਖ ਪਿਆਰਿਆਂ ਨੇ ਬੜਾ ਫਿਰ ਹਨਾ ਪਿਆਰ ਦੇ ਨਾਲ ਮੈਸੇਜ ਪਾਇਆ, ਤੇ ਉਹ ਜੇ ਮੈਸੇਜ ਜਿਹੜਾ ਆਇਆ ਉਹ ਵਡਿਆਈ ਸਤਿਗੁਰੂ ਦੀ ਹੋਈ ਹੈ, ਕਿਉਂਕਿ ਇਹਦੇ ਵਿੱਚ ਕੋਈ ਕਿਸੇ ਨੂੰ ਸਮਝਾ ਥੋੜ੍ਹੀ ਸਕਦਾ। ਮੈਂ ਕੌਣ ਹੁੰਦਾ ਤੁਹਾਨੂੰ ਸਮਝਾਉਣੇ ਵਾਲਾ, ਹਨਾ? ਮੇਰੀ ਮਤ ਥੋਰੀ ਰਾਮ, ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਆ ਬਿਲਕੁਲ ਹੁਣ ਤੁਹਾਨੂੰ ਦਿਖਾਵਾਂਗੇ ਨਾ ਵੀ ਤਕਰੀਬਨ ਇਹ ਚੀਜ਼ਾਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਹੁਣ ਆਪਾਂ ਜਾਂਦੇ ਹਾਂ ਨਾ ਵੀ ਦੇਖੋ ਕਿੰਨਾ ਉਪਰਾਲਾ ਕਰਦੇ ਗੁਰਮੁਖ ਪਿਆਰੇ, ਲੱਖਾਂ ਰੁਪਈਆ ਖਰਚ ਕਰਦੇ ਬਈ ਅਸੀਂ ਪ੍ਰੋਗਰਾਮ ਕਰਨਾ ਜੀ, ਹਨਾ। ਫਿਰ ਆਪਾਂ ਮਹਾਰਾਜ ਨੂੰ ਲੈ ਕੇ ਜਾਂਦੇ ਆ ਅਗਲੇ ਦੇ ਘਰ, ਤੇ ਜਿਹੜੀਆਂ ਫਿਰ ਮੁੱਢਲੀਆਂ ਚੀਜ਼ਾਂ ਨੇ ਜਾਂ ਮੁੱਢਲੇ ਅੰਗ ਨੇ, ਜੇ ਉਹ ਸਾਨੂੰ ਦੇਖਣ ਨੂੰ ਚੰਗੇ ਲੱਗਦੇ, ਫਿਰ ਉਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਕਮੀ ਜਿਹੜੀ ਹੈ ਨਾ ਉਹ ਦਿਖਾਈ ਦਿੰਦੀ ਹੈ। ਹੁਣ ਇੱਥੇ ਆਪਾਂ ਇਹ ਨਾ ਸੋਚੀਏ ਵੀ ਮਤਲਬ ਜੀ ਮੇਰਾ ਤਾਂ ਇਹ ਕੰਮ ਹੀ ਨਹੀਂ ਜਾਂ ਮੈਂ ਇਹ ਕੰਮ ਹੀ ਨਹੀਂ ਕਰਨਾ, ਜਿਨ੍ਹਾਂ ਦੇ ਕੰਮ ਨੇ ਉਹ ਕਰਨਗੇ। ਜਦੋਂ ਅਸੀਂ ਇਹ ਚੀਜ਼ ਸੋਚ ਲੈਂਦੇ ਹਾਂ ਨਾ ਵੀ ਮੇਰਾ ਕੰਮ ਹੀ ਨਹੀਂ, ਜਿਹਦੇ ਹੈਗੇ ਆ ਉਹ ਕਰਨਗੇ, ਫਿਰ ਇੱਥੇ ਕੋਈ ਵੀ ਕਿਸੇ ਦੀ ਗੌਰ ਨਹੀਂ ਕਰਦਾ। ਉਹ ਕਹਿੰਦੇ ਜਿੱਦਾਂ ਚੱਲਦਾ ਚੱਲੀ ਜਾਣ ਦੋ। ਨਹੀਂ, ਜੇ ਅਸੀਂ ਆਪ ਅੱਗੇ ਹੋ ਕੇ ਗੁਰਮੁਖ ਪਿਆਰਿਓ ਕੁਛ ਕਰਨਾ ਨਾ, ਤਾਂ ਸਾਨੂੰ ਕਰਨਾ ਪੈਣਾ, ਤਾਂ ਜੋ ਉਹ ਤੋਂ ਬਹੁਤ ਜਿਹੜੇ ਗੁਰਮੁਖ ਪਿਆਰੇ ਨੇ ਕਿਤੇ ਨਾ ਕਿਤੇ ਮੱਤ ਤਾਂ ਗੁਰੂ ਦੀ ਹੈ, ਉਹੀ ਮੱਤ ਦਿੰਦਾ, ਕੌਣ ਕਿਸੇ ਨੂੰ ਮੱਤ ਦੇ ਸਕਦਾ? ਇਸ ਕਰਕੇ ਇਹ ਬਹੁਤ ਜ਼ਰੂਰੀ ਹੈ, ਆਪਣੀਆਂ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਨਾ ਆਪ ਹੀ ਸੰਭਾਲ ਕਰ ਲਓ, ਤਾਂ ਜੋ ਸਾਨੂੰ ਬਹੁਤਾ ਕਿਸੇ ਦੇ ਕੰਨੀ ਦੇਖਣਾ ਨਾ ਪਵੇ। ਸੋ ਇਹ ਤਕਰੀਬਨ ਤਕਰੀਬਨ ਸਾਰੀ ਡਸਟ ਉਤਰ ਗਈ, ਥੋੜ੍ਹਾ ਜਿਹਾ ਸਮਾਂ ਹੋਰ ਲੱਗਣਾ। ਜੇ ਤੁਸੀਂ ਇੱਦਾਂ ਹੀ ਦੇਖਦੇ ਰਹੋ, ਫਿਰ ਤੁਹਾਨੂੰ ਰਿਜ਼ਲਟ ਜਿਹੜਾ ਨਾ ਉਹ ਮਿਲ ਜਾਣਾ। ਆਪਾਂ ਤੁਹਾਡਾ ਸਮਾਂ ਨਹੀਂ ਵੇਸਟ ਕਰਨਾ, ਨਾਲ ਨਾਲ ਆਪਾਂ ਨੇ ਸਵਾਸ ਵੀ ਨਾਲ ਜਮ੍ਹਾਂ ਕਰਾਈ ਜਾਣੇ ਨੇ। ਆਓ ਫੇਰ ਆਪਾਂ ਸਿਮਰਨ ਦੇ ਨਾਲ ਜੁੜਦੇ ਹਾਂ ਜੀ। ਵਾਹਿਗੁਰੂ, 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 ਵਾਹਿਗੁਰੂ। ਹੁਣ ਇਹ ਦੋ ਬਾਲਟੀਆਂ, ਇੱਕ ਖਾਲੀ, ਇੱਕ ਦੇ ਵਿੱਚ ਸਿੰਪਲ ਪਾਣੀ, ਕੁਝ ਵੀ ਨਹੀਂ ਹੈਗਾ। ਆਹ ਦੇਖੋ, ਹੁਣ ਇਹਨੂੰ ਆਪਾਂ ਨੇ ਧੋ ਦੇਣਾ। ਲਓ ਜੀ ਵਾਹਿਗੁਰੂ, ਪਾਓ ਪਾਣੀ। ਵਾਹਿਗੁਰੂ, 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 ਵਾਹ। ਕੱਪੜਾ ਦੋ ਵਾਹਿਗੁਰੂ। ਇਹਨੂੰ ਨਾ ਫਿਰ ਆਪਾਂ ਸੁੱਕੇ ਕੱਪੜੇ ਦੇ ਨਾਲ ਜਿਹੜਾ ਉਹ ਸਾਫ਼ ਕਰ ਲੈਣਾ, ਬਿਲਕੁਲ ਸੁੱਕਾ ਕੱਪੜਾ ਹੋਵੇ, ਜਿਵੇਂ ਆਹ ਤੌਲੀਆ ਹੈਗਾ ਨਾ, ਇਹਦੇ ਨਾਲ ਸਾਫ਼ ਕਰ ਲਓ। ਵਾਹਿਗੁਰੂ, ਆਹ ਕੁਰਸੀ ਪਿੱਛੇ ਨੂੰ ਕਰੋ ਥੋੜ੍ਹੀ ਜਿਹੀ। ਲਓ ਜੀ, ਆਹ ਰਿਜ਼ਲਟ ਤੁਹਾਡੇ ਸਾਹਮਣੇ ਆ ਵਾਹਿਗੁਰੂ, ਬਿਲਕੁਲ ਐਨ ਚਮਕ ਗਈ। ਜੇ ਆਪਾਂ ਨੂੰ ਲੱਗਦਾ ਵੀ ਹਜੇ ਵੀ ਥੋੜ੍ਹਾ ਜਿਹਾ ਇਹਦੇ ਵਿੱਚ ਕਮੀ ਦਿਖਦੀ ਹੈ, ਦੁਬਾਰੇ ਫੇਰ ਆਪਾਂ ਜਿਹੜੀ ਉਹ ਮਿਹਨਤ ਕਰ ਸਕਦੇ ਹਾਂ, ਕਿਉਂਕਿ ਨਿੰਬੂ ਦਾ ਰਿਜ਼ਲਟ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ ਤੇ ਇਮਲੀ ਦਾ ਰਿਜ਼ਲਟ ਜ਼ਿਆਦਾ ਲੱਗਿਆ। ਇਮਲੀ ਤੇ ਉਹ ਸਟੀਲ ਵੂਲ ਤੇ ਨਾਲ ਜਿਹੜਾ ਆਪਣੇ ਰੇਤਾ, ਇਹਨੂੰ ਆਪਾਂ ਇਹਦੇ ਨਾਲ ਰਗੜ ਲਿਆ। ਹੁਣ ਇਹਦੇ ਵਿੱਚ ਕੀ ਹੁੰਦਾ, ਇਹ ਨਾ ਆਪਾਂ ਨੂੰ ਇਹ ਲੱਗਿਆ ਵੀ ਜਿਵੇਂ ਆਪਾਂ ਬਚਾਅ ਕਰ ਸਕਦੇ ਹਾਂ ਡਸਟ ਤੋਂ। ਇੱਕ ਹੋਰ ਚੀਜ਼ ਪਰਖ ਕੇ ਕੀਤੀ ਹੈ। ਆਹ ਵਾਹਿਗੁਰੂ ਫੜਾਓ ਪਾਲਿਸ਼। ਇਹ ਨਾ ਅਸੀਂ ਪਾਲਿਸ਼ ਲੈ ਕੇ ਆਏ ਸੀਗੇ ਜਿਵੇਂ ਕੋਈ ਦੁਕਾਨ ਤੋਂ, ਇਹ ਲਿਆਂਦੀ ਸੀਗੀ ਮੋਟਰਸਾਈਕਲ ਗੱਡੀਆਂ ਵਾਸਤੇ। ਇਹਦੀ ਇੱਕ ਚੀਜ਼ ਦਾ ਬੜਾ ਫਾਇਦਾ ਹੋਇਆ। ਫਾਇਦਾ ਇਹ ਹੋਇਆ ਵੀ ਜਦੋਂ ਅਸੀਂ ਘਰੇ ਆਏ ਨਾ, ਜਿਵੇਂ ਘਰ ਦੇ ਪੱਖੇ ਹੋਏ ਜਾਂ ਹੋਰ ਗੁਰਦੁਆਰਾ ਸਾਹਿਬ ਦੇ ਪੱਖੇ ਹੋਏ, ਇੱਦਾਂ ਅਸੀਂ ਪੱਖਿਆਂ ਦੇ ਉੱਤੇ ਆਹ ਪਾਲਿਸ਼ ਕਰ ਦਿੱਤੀ। ਹੁਣ ਜਦੋਂ ਨਾ ਕੋਈ ਪੱਖਾ ਪਹਿਲਾਂ ਹੁੰਦਾ ਸੀ ਵੀ ਉਹ ਡਸਟ ਬੜੀ ਮਲ ਮਲ ਕੇ ਲਾਹੁਣੀ ਪੈਂਦੀ ਸੀ, ਜੰਮ ਜਾਂਦੀ ਸੀ। ਹੁਣ ਜਦੋਂ ਆਹ ਲਾ ਕੇ ਅਸੀਂ ਰੱਖਦੇ ਹਾਂ, ਜਦੋਂ ਅਸੀਂ ਉਹ ਇਹ ਲਾ ਕੇ ਰੱਖਦੇ ਹਾਂ, ਉਹਨੂੰ ਸਾਫ਼ ਕਰਦੇ ਨਾ, ਬਿਲਕੁਲ ਆਹ ਕੱਪੜਾ ਮਾਰੋ, ਡਸਟ ਸਾਫ਼, ਫਿਰ ਉੱਦਾਂ ਦਾ ਉੱਦਾਂ ਜਿਹੜਾ ਪੱਖਾ ਨਿਕਲ ਆਉਂਦਾ। ਹੁਣ ਇਹਦੇ ਉੱਤੇ ਕੀ ਹੈ ਕਿ ਇਹ ਅਸੀਂ ਇਹਦੇ ਉੱਤੇ ਵੀ ਵਰਤ ਕੇ ਕੋਸ਼ਿਸ਼ ਕਰਦੇ ਹਾਂ ਵੀ ਆਹ ਦੇਖੋ, ਇਹਦੇ ਉੱਤੇ ਲਾਇਆ, ਇਹ ਪਾਲਿਸ਼ ਹੈ, ਇਹਨੂੰ ਅਸੀਂ ਨਾ ਇਹਦੇ ਉੱਤੇ ਰਗੜ ਦੇਣਾ ਬਿਲਕੁਲ ਐਨ ਆ। ਵਾਹਿਗੁਰੂ ਚੱਕੋ। ਬਸ। ਇਹਨੂੰ ਇਹਦੇ ਤੇ ਰਗੜ ਦੇਣਾ। ਤੁਸੀਂ ਥੋੜ੍ਹੀ ਜਿਹੀ ਦੇਰ ਬਾਅਦ ਦੇਖੋਗੇ, ਇਹ ਐਨ ਬਿਲਕੁਲ ਸੋਖਤਾ ਹੋ ਜਾਊਗਾ ਔਰ ਮੁਲਾਇਮ ਹੋ ਜਾਊਗਾ, ਤਿਲਕਣਾ ਹੋ ਜਾਊਗਾ। ਜਦੋਂ ਕਿਤੇ ਇਹਦੇ ਤੋਂ ਕੋਈ ਮਾੜੀ ਮੋਟੀ ਡਸਟ ਪੈਂਦੀ ਵੀ ਆ ਨਾ, ਤੁਸੀਂ ਮਾੜਾ ਜਿਹਾ ਵੀ ਕੱਪੜਾ ਮਾਰੋਗੇ, ਇਹਨੇ ਸਾਫ਼ ਹੋ ਜਾਣਾ। ਵਾਹਿਗੁਰੂ ਦਾ ਦੂਜਾ ਕੱਪੜਾ ਚੱਕੋ।
ਇਹਨੂੰ ਪੂਰਾ ਜਦੋਂ ਪਾਲਿਸ਼ ਲਾਈ ਆ ਨਾ, ਇੱਕਦਮ ਪੂਰਾ ਇਹਨੂੰ ਰਗੜਨਾ, ਪੂਰਾ ਰਗੜਨਾ। ਵਾਹਿਗੁਰੂ, ਹੁਣ ਤੁਸੀਂ ਦੂਜੀ ਚੌਰ ਸਾਹਿਬ ਜਿਹੜੀ ਆਹ ਨਾ ਆਪਣੇ ਘੜਿਆਲ ਸਾਹਿਬ ਉਹ ਕੱਢੋ। ਇਹ ਹੁਣ ਤੁਹਾਨੂੰ ਅੱਜ ਪ੍ਰੈਕਟੀਕਲ ਕਰਕੇ ਦਿਖਾਇਆ, ਕਿਉਂਕਿ ਪ੍ਰੈਕਟੀਕਲ ਇੱਕ ਹੋਰ ਕੀਤਾ ਹੋਇਆ। ਇਹ ਵੀ ਨਾ ਜਿਹੜੀ ਘੜਿਆਲ ਸਾਹਿਬ ਸੀਗੀ, ਇਦਾਂ ਹੀ ਕਾਲੀ ਸੀਗੀ। ਹੁਣ ਤੁਹਾਡੇ ਸਾਹਮਣੇ ਦੇਖੋ ਇਹ ਕਿੱਦਾਂ ਚਮਕਦੀ ਹੈ। ਜੁਗਤ ਇਹੀ ਲਾਈ ਹੈ ਇਮਲੀ ਵਾਲੀ, ਰਗੜਿਆ ਬਸ। ਉਸ ਤੋਂ ਬਾਅਦ ਬੇਨਤੀ ਹੈ ਵੀ ਕੁਛ ਕੁ ਗੱਲਾਂ ਹੋਰ ਵੀ ਚੇਤੇ ਕਰਨੀਆਂ ਨੇ। ਜਿਹੜਾ ਆਹ ਫੀਤਾ ਹੈ ਘੜਿਆਲ ਸਾਹਿਬ ਨੂੰ ਰੋਕਣ ਵਾਸਤੇ, ਇੱਕ ਤਾਂ ਤੁਸੀਂ ਇਹ ਬੜਾ ਮਜ਼ਬੂਤ ਪਾਉਣਾ ਹੈ। ਉਸ ਤੋਂ ਬਾਅਦ ਕਈ ਵਾਰੀ ਕੀ ਹੁੰਦਾ ਕਿ ਆਹ ਇੱਕ ਉੱਪਰ ਨਾ ਅਸੀਂ ਪਾਈਪ ਲਾਈ ਹੈ, ਲੱਕੜ ਵੀ ਲੱਗ ਸਕਦੀ ਹੈ, ਪਾਈਪ ਵੀ ਲੱਗ ਸਕਦੀ ਹੈ। ਇਹ ਵਿੱਚ ਜ਼ਰੂਰੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਅਸੀਂ ਐਂ ਕਰਕੇ ਘੜਿਆਲ ਸਾਹਿਬ ਮਾਰਦੇ ਹਾਂ ਨਾ, ਇਦਾਂ ਵੱਜਦੀ ਨਹੀਂ। ਹੁਣ ਇਹ ਬੰਦਾ ਗੁਰਮੁਖ ਪਿਆਰਾ ਇੱਥੋਂ ਫੜੂਗਾ ਤੇ ਆ ਇੱਥੇ ਲਿਆ ਕੇ ਘੜਿਆਲ ਤੇ ਮਾਰੂਗਾ, ਤੇ ਇਹ ਇਦਾਂ ਕਰਕੇ ਪਕੜਨ ਦੀ ਵੀ ਜਿਹੜੀ ਆਪਾਂ ਨੂੰ ਇੱਕ ਜੁਗਤ ਮਿਲ ਗਈ। ਹੁਣ ਆ ਤੁਹਾਡੇ ਸਾਹਮਣੇ ਵਾਹਿਗੁਰੂ ਰਿਜ਼ਲਟ ਜਿਹੜਾ ਨਾ ਦੋਨੇ ਘੜਿਆਲ ਸਾਹਿਬ ਦਾ, ਬਿਲਕੁਲ ਮਹਾਰਾਜ ਨੇ ਕਿਰਪਾ ਕਰ ਦਿੱਤੀ। ਜਿਹੜੀ ਸੇਵਾ ਉਹ ਮਿਹਨਤ ਕੀਤੀ ਹੈ, ਮੱਤ ਗੁਰੂ ਨੇ ਦਿੱਤੀ ਹੈ, ਸੇਵਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੁਣ ਜੇ ਇਹ ਤੁਹਾਨੂੰ ਸੇਵਾ ਜਿਹੜੀ ਹੈ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਨੀ ਹੈ ਵੀ ਦਾਸ ਵਾਸਤੇ ਅਸੀਸ ਜ਼ਰੂਰ ਮੰਗਣੀ ਹੈ ਕਿ ਸਤਿਗੁਰੂ ਕਿਤੇ ਨਾ ਕਿਤੇ ਇਹ ਸਾਡੇ ਗੁਰਮੁਖ ਪਿਆਰੇ ਤੇ ਮੈਂ ਇਦਾਂ ਦੀ ਸੇਵਾ ਦੇ ਨਾਲ ਲੱਗੇ ਰਹੀਏ। ਜੇ ਕਿਤੇ ਤੁਹਾਡੇ ਸੇਵਾ ਸਾਡੀ ਕੀਤੀ ਹੋਈ ਤੁਹਾਨੂੰ ਕਿਤੇ ਨਾ ਕਿਤੇ ਜਿਹੜੀ ਇਹ ਕੰਮ ਆਉਂਦੀ ਹੈ, ਤਾਂ ਗੁਰਮੁਖ ਪਿਆਰਿਓ ਮਹਾਰਾਜ ਕਿਰਪਾ ਕਰੇ ਇਹੋ ਜਿਹੀ ਸੇਵਾ ਜਿਹੜੀ ਸਾਡੇ ਕੋਲੋਂ ਲੈਂਦੇ ਰਹਿਣ। ਸੋ ਜੇ ਕਿਤੇ ਮੇਰੇ ਕੋਲੋਂ ਵਿਚਾਰ ਕਰਦੇ ਆ, ਸੇਵਾ ਕਰਦੇ ਆ, ਕੋਈ ਗਲਤੀ ਹੋ ਗਈ ਹੋਵੇ ਤਾਂ ਗੁਰਮੁਖ ਪਿਆਰਿਓ ਆਪ ਜੀ ਬਖਸ਼ਣਹਾਰ ਹੋ। ਆਓ ਫਿਰ ਆਪਾਂ ਥੋੜ੍ਹਾ ਜਿਹਾ ਸਿਮਰਨ ਕਰੀਏ, ਫਿਰ ਸਮਾਪਤੀ ਹੈ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।